ਸਤਿ ਸ਼੍ਰੀ ਅਕਾਲ ਜੀ, ਤੁਸੀਂ Ajit WebTV ਦੇਖ ਰਹੇ ਹੋ। ਮੈਂ ਹਾਂ ਸਵਰਨ ਸਿੰਘ ਟਹਿਣਾ ਤੇ ਹਰ ਰੋਜ਼ ਦੀ ਤਰ੍ਹਾਂ ਹੀ ਪ੍ਰੋਗਰਾਮ ਚੋਣ ਚਰਚਾ ਲੈ ਕੇ ਹਾਜ਼ਰ ਹਾਂ। ਬਹੁਤ ਸਾਰੀਆਂ ਖਬਰਾਂ ਨੇ ਜਿਨ੍ਹਾਂ ਦੇ ਵੱਲ ਝਾਤ ਮਾਰਨੀ ਬਣਦੀ ਹੈ, ਪਰ ਜੇਕਰ ਪ੍ਰੋਗਰਾਮ ਦੀ ਸ਼ੁਰੂਆਤ ਕਰਨ ਦੇ ਮੌਕੇ ਜੋ ਸਾਡੀ ਲੋਕ ਸਭਾ ਦੇ ਮੈਂਬਰ ਨੇ ਉਹਨਾਂ ਦੀ ਹਕੀਕਤ ਕੀ ਹੈ, ਉਹ ਕਿਹੋ ਜਿਹੇ ਕਿਰਦਾਰ ਦੇ ਮਾਲਕ ਨੇ ਤੇ ਉਹ ਕਿੰਨੇ ਕੁ ਪੈਸੇ ਵਾਲੇ ਆ, ਇਹਦੇ ਵੱਲ ਇੱਕ ਪੰਛੀ ਝਾਤ ਮਾਰੀਏ ਤਾਂ ਬੜਾ ਹੈਰਾਨ ਕਰਨ ਵਾਲਾ ਅੰਕੜਾ ਸਾਹਮਣੇ ਆਉਂਦਾ ਹੈ। ਭਾਰਤ ਦੇ ਸਧਾਰਨ, ਭਾਰਤ ਦੇ ਗੁਰਬਤ ਮਾਰੇ ਲੋਕ ਆ ਜਿਹੜੇ, ਉਹ ਬੜੀ ਸ਼ਿੱਦਤ ਦੇ ਨਾਲ ਵੋਟਾਂ ਪਾਉਂਦੇ ਆ ਕਤਾਰਾਂ ਦੇ ਵਿੱਚ ਖੜ੍ਹ ਖੜ੍ਹ ਕੇ, ਇਸ ਕਰਕੇ ਤਾਂ ਜੋ ਸਾਡਾ ਭਵਿੱਖ ਬਦਲ ਜਾਵੇ, ਇਸ ਕਰਕੇ ਤਾਂ ਜੋ ਸਾਡੇ ਹਲਕੇ ਦੀ, ਸਾਡੇ ਇਲਾਕੇ ਦੀ, ਸਾਡੇ ਸੂਬੇ ਦੀ, ਸਾਡੇ ਦੇਸ਼ ਦੀ ਤਕਦੀਰ ਆ ਜਿਹੜੀ ਉਹ ਸੰਵਰ ਜਾਵੇ। ਪਰ ਜੋ ਅੰਕੜਾ ਸਾਹਮਣੇ ਆਇਆ ਉਹ ਇਹ ਦੱਸਦਾ ਹੈ ਕਿ ਭਾਵੇਂ ਦੇਸ਼ ਦੇ ਸਧਾਰਨ ਲੋਕਾਂ ਦੀ, ਵੋਟਰਾਂ ਦੀ ਜੂਨ ਸੁਧਰੇ ਜਾਂ ਨਾ ਸੁਧਰੇ, ਹਾਲਾਤ ਦੇ ਵਿੱਚ ਕੋਈ ਤਬਦੀਲੀ ਆਵੇ ਜਾਂ ਨਾ ਆਵੇ, ਪਰ ਜਿਹੜੇ ਸਾਡੇ ਚੁਣੇ ਹੋਏ ਨੁਮਾਇੰਦੇ ਆ ਉਹਨਾਂ ਦੇ ਵਿੱਚੋਂ 83% ਕਰੋੜਪਤੀ ਆ। ਯਾਨੀ ਕਿ ਭਾਰਤ ਦੇ ਕੁੱਲ ਲੋਕ ਸਭਾ ਦੇ ਜਿਹੜੇ ਮੈਂਬਰ ਆ ਉਹਦਾ 83% ਹਿੱਸਾ ਕਰੋੜਪਤੀ ਲੋਕਾਂ ਦਾ, ਯਾਨੀ ਕਿ 430 ਸੰਸਦ ਮੈਂਬਰ ਇਸ ਵਕਤ ਭਾਰਤ ਦੇ ਵਿੱਚ ਕਰੋੜਪਤੀ ਹੈ। ਇਹਦੇ ਵਿੱਚੋਂ 227 ਮੈਂਬਰ ਕਰੋੜਪਤੀ ਆ ਜਿਹੜੇ ਲੋਕ ਸਭਾ ਦੇ, ਉਹ ਬਹੁਜਨ ਸਮਾਜ ਪਾਰਟੀ ਦੇ ਨਹੀਂ, ਉਹਨਾਂ ਦੇ ਕੁਝ ਕੁ ਹੈਗੇ ਆ, ਦਰਜਨ ਤੋਂ ਵੱਧ ਉਹਨਾਂ ਦੇ ਆ, ਪਰ ਬੀਜੇਪੀ ਦੇ ਬਹੁਤ ਵੱਡੀ ਗਿਣਤੀ ਦੇ ਵਿੱਚ ਹੈ 227 ਕਰੋੜ ਦੇ, 227 ਦੇ ਕਰੀਬ, ਤੇ ਕਾਂਗਰਸ ਦੇ 37 ਜਿਹੜੇ ਹੈਗੇ ਆ ਮੈਂਬਰ ਲੋਕ ਸਭਾ ਦੇ, ਉਹ ਇਸ ਵਕਤ ਜਿਹੜੇ ਲੋਕ ਸਭਾ ਦੇ ਅੰਦਰ ਬੈਠੇ ਆ ਉਹ ਕਰੋੜਪਤੀ ਆ। ਜਿਹੜੇ 29 ਆ ਉਹ AIADMK ਇਸ ਧਿਰ ਦੇ ਆ, ਤੇ ਕੁਝ ਕੁ ਹੋਰ ਵੱਖ-ਵੱਖ ਛੋਟੀਆਂ ਵੱਡੀਆਂ ਪਾਰਟੀਆਂ ਜਿਨ੍ਹਾਂ ਦਾ 1 ਮੈਂਬਰ, 2 ਮੈਂਬਰ, 5 ਮੈਂਬਰ ਲੋਕ ਸਭਾ ਦੀਆਂ ਪੌੜੀਆਂ ਚੜ੍ਹਨ ਦੇ ਵਿੱਚ ਕਾਮਯਾਬ ਹੋਏ, ਉਹ ਵੀ ਜਾ ਕੇ ਜਦੋਂ ਬੈਠੇ ਤਾਂ ਉਹਨਾਂ ਦਾ ਹੁਣ ਜਿਹੜਾ ਅੰਕੜਾ ਸਾਹਮਣੇ ਆਇਆ election watch and democratic reforms ਦੇ ਹਵਾਲੇ ਦੇ ਨਾਲ ਪਤਾ ਲੱਗਾ ਕਿ ਉਹ ਵੀ ਵੱਖ-ਵੱਖ ਥਾਵਾਂ ਤੋਂ ਜਿਹੜੇ ਜਿੱਤੇ ਆ ਉਹ ਕਰੋੜਪਤੀ ਆ। ਇਹਨਾਂ ਲੋਕਾਂ ਨੇ ਲਗਾਤਾਰ ਆਪਣੀ ਆਮਦਨ ਦੇ ਵਿੱਚ ਵਾਧਾ ਕੀਤਾ, ਇਹਨਾਂ ਲੋਕਾਂ ਦੇ ਉੱਤੇ ਹੀ ਚੰਗੇ ਦਿਨ ਆਏ ਆ। ਆਮ ਵੋਟਰਾਂ ਦੇ ਉੱਤੇ ਜਿਹੜੇ ਕਤਾਰਾਂ ਦੇ ਵਿੱਚ ਖੜੇ ਉਹਨਾਂ ਦੇ ਉੱਤੇ ਚੰਗੇ ਦਿਨ ਆਉਣ ਦੀ ਖਬਰ ਪਹਿਲਾਂ ਵੀ ਨਹੀਂ ਕਦੇ ਮਿਲੀ ਤੇ ਭਵਿੱਖ ਦੇ ਵਿੱਚ ਪਤਾ ਨਹੀਂ ਕਦੋਂ ਮਿਲਣੀ ਹੈ, ਇਹਦੇ ਬਾਬਤ ਹਾਲੇ ਤੱਕ ਵਿਚਾਰ ਚਰਚਾ ਜਾਰੀ ਹੈ। ਪਰ ਜੇਕਰ ਹੁਣ ਅਸੀਂ ਗੱਲ ਕਰਦੇ ਹਾਂ ਕਿ ਭਾਰਤ ਦੀ ਰਾਜਨੀਤੀ ਦੇ ਵਿੱਚ ਬੋਲ ਕਬੋਲ ਕਿਵੇਂ ਹੁੰਦੇ ਆ, ਜਦੋਂ ਵੀ ਲੋਕ ਸਭਾ ਦੀ ਜਾਂ ਜਦੋਂ ਵੀ ਵਿਧਾਨ ਸਭਾ ਦੀ ਕੋਈ ਵੀ ਚੋਣ ਹੁੰਦੀ ਹੈ, ਕਿਸੇ ਵੀ ਸੂਬੇ ਦੇ ਵਿੱਚ ਹੁੰਦੀ ਹੈ, ਤਾਂ ਚੋਣ ਪ੍ਰਚਾਰ ਦੇ ਮੌਕੇ ਜਾਂ ਜਦੋਂ ਵੋਟਾਂ ਦਾ ਐਲਾਨ ਹੋ ਜਾਂਦਾ ਉਸ ਵਕਤ ਜੋ ਜੋ ਕੁਝ ਇੱਕ ਦੂਜੇ ਦੇ ਬਾਬਤ ਅਪਸ਼ਬਦਾਂ ਦੇ ਰੂਪ ਦੇ ਵਿੱਚ ਕਿਹਾ ਜਾਂਦਾ, ਉਹਦੇ ਉੱਤੇ ਕਦੇ-ਕਦੇ ਹੈਰਾਨੀ ਹੁੰਦੀ ਹੈ ਜਦੋਂ ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਵਰਗੇ ਵਿਅਕਤੀ ਦੇ ਵੱਲੋਂ ਇਹ ਗੱਲ ਕਹੀ ਜਾਵੇ ਕਿ ਸ਼ਰਾਬ ਤੇ ਸ਼ਰਾਬ ਵਿਚਲਾ ਅੰਤਰ ਸਮਝਣ ਦੀ ਥਾਂ ਤੇ ਉਹ ਕਹਿਣ ਕਿ ਸ਼ਰਾਬ ਕੇ ਸਾਥ ਆਪਨੇ ਰਿਸ਼ਤਾ ਰੱਖਣਾ ਹੈ ਕਿਆ, ਇਹ ਆਪਕੀ ਮਰਜ਼ੀ ਹੈ। ਲੰਘੇ ਦਿਨੀ ਉਹਨਾਂ ਨੇ ਇੱਕ ਰੈਲੀ ਨੂੰ ਸੰਬੋਧਨ ਕੀਤਾ, ਉਹਨਾਂ ਨੇ ਉੱਤਰ ਪ੍ਰਦੇਸ਼ ਦੀ ਉਦਾਹਰਨ ਦਿੱਤੀ ਹੈ ਕਿਉਂਕਿ ਉੱਥੇ ਰਾਸ਼ਟਰੀ ਲੋਕ ਦਲ ਦੀ ਤੇ ਉੱਥੇ ਬਸਪਾ ਦੀ ਤੇ ਉੱਥੇ ਕਾਂਗਰਸ ਦੀ ਗੱਠਜੋੜ ਦੀ ਗੱਲ ਸਾਹਮਣੇ ਆਈ ਹੈ ਤੇ ਇਹਨਾਂ ਦੇ ਵੱਲੋਂ ਮਹਾਂ ਗੱਠਜੋੜ ਤਿਆਰ ਕਰਕੇ ਚੋਣ ਲੜੀ ਜਾ ਰਹੀ ਹੈ। ਮੋਦੀ ਸਾਹਿਬ ਨੇ ਉੱਥੇ ਗੱਲ ਕਹੀ ਕਿ ਕੀ ਤੁਸੀਂ ਚਾਹੁੰਦੇ ਹੋ ਕਿ ਸ਼ਰਾਬ ਦੇ ਨਾਲ ਤੁਹਾਡੇ ਸੂਬੇ ਦਾ ਰਿਸ਼ਤਾ ਰਵੇ? ਸ਼ਰਾਬ ਤੋਂ ਭਾਵ ਉਹਨਾਂ ਦਾ ਜਿਹੜਾ ਸੀਗਾ ਉਹ ਬੜਾ ਹੈਰਾਨ ਕਰਨ ਵਾਲਾ ਸੀ। ਸਮਾਜਵਾਦੀ ਪਾਰਟੀ ਦਾ ਸੱਸਾ ਚੱਕ ਲਿਆ ਉਹਨਾਂ ਨੇ ਤੇ ਉਹਨਾਂ ਦੇ ਵੱਲੋਂ ਆਰਜੇਡੀ ਦਾ ਆਰ ਚੱਕ ਲਈ ਆ, ਰਾਰਾ ਚੱਕ ਲਿਆ ਤੇ ਬਸਪਾ ਦਾ ਬੱਬਾ ਚੱਕ ਲਿਆ ਤੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਸ਼ਰਾਬ ਆ। ਪਰ ਅਖਿਲੇਸ਼ ਯਾਦਵ ਨੇ ਹੁਣ ਇਹ ਗੱਲ ਕਹੀ ਹੈ ਕਿ ਜਦੋਂ ਬੰਦਾ ਘੱਟ ਪੜ੍ਹਿਆ ਲਿਖਿਆ ਹੋਵੇ ਉਹਨੂੰ ਸ਼ਰਾਬ ਤੇ ਸ਼ਰਾਬ ਇਹਦੇ ਵਿਚਕਾਰ ਅੰਤਰ ਨਹੀਂ ਪਤਾ ਹੁੰਦਾ ਤੇ ਸ਼ਰਾਬ ਦਾ ਅੰਤਰ ਆ ਜਿਹੜਾ ਉਹ ਸਮਝਣਾ ਚਾਹੀਦਾ, ਕਿਉਂਕਿ ਇਹਦਾ ਅਰਥ ਹੁੰਦਾ ਮਿਰਗ ਤ੍ਰਿਸ਼ਨਾ। ਇਹ ਉਹਨਾਂ ਨੇ ਤਰਕ ਪੇਸ਼ ਕੀਤਾ। ਪਰ ਜੇਕਰ ਅਮਿਤ ਸ਼ਾਹ ਹੋਰਾਂ ਦੀ ਗੱਲ ਕਰੀਏ, ਉਹਨਾਂ ਨੇ ਪਿਛਲੇ ਦਿਨੀ ਇੱਕ ਰੈਲੀ ਦੇ ਵਿੱਚ ਜਾ ਕੇ ਇਹ ਗੱਲ ਕਹਿਤੀ ਵੀ ਕਈ ਲੋਕ ਦਿਨ ਦੇ ਵੇਲੇ ਤਾਂ ਆਪਸ ਦੇ ਵਿੱਚ ਗੁੱਥਮ ਗੁੱਥਾ ਹੁੰਦੇ ਆ, ਮੁਕਾਬਲੇ ਦੇ ਵਿੱਚ ਵੀ ਰਹਿੰਦੇ ਆ, ਵਿਰੋਧੀ ਧਿਰਾਂ ਦੇ ਉਮੀਦਵਾਰ ਵੀ ਬਣਦੇ ਆ, ਪਰ ਰਾਤ ਦੇ ਵੇਲੇ ਉਹ ਆਪਸ ਦੇ ਵਿੱਚ ਈਲੂ ਈਲੂ ਕਰਦੇ ਰਹਿੰਦੇ ਆ। ਇੱਕ ਹੋਰ ਬਸਪਾ ਦੇ ਬੜੇ ਸੀਨੀਅਰ ਨੇਤਾ, ਉਹਨਾਂ ਦੇ ਵੱਲੋਂ ਅਵੱਲੀ ਗੱਲ ਕਹੀ ਗਈ ਆ। ਉਹ ਕਹਿੰਦੇ ਵੀ ਜਿਹੜੀ ਜਇਆ ਪ੍ਰਦਾ ਇਹ ਤਾਂ ਜਿੱਥੇ ਵੀ ਦਿਲ ਕਰਦਾ ਠੁਮਕੇ ਲਗਾਉਣ ਲੱਗ ਜਾਂਦੀ ਹੈ ਤੇ ਇਹ ਲੱਕ ਹਿਲਾ ਕੇ ਜਾਮ ਵੀ ਖੁਲਵਾ ਦਿੰਦੀ ਹੈ, ਸੜਕਾਂ ਦੇ ਉੱਤੇ ਵੇਲ ਵੀ ਪਵਾ ਦਿੰਦੀ ਹੈ। ਯਾਨੀ ਕਿ ਇਹ ਉਹ ਅਨੈਤਿਕ ਗੱਲਾਂ ਜਿਹੜੀਆਂ ਨਿੱਜੀ ਤੌਰ ਦੇ ਉੱਤੇ ਚੋਭਾਂ ਲਾ ਲਾ ਕੇ ਆਪਣੀ ਮਾਨਸਿਕਤਾ ਦਾ ਪ੍ਰਗਟਾਵਾ ਵੱਖ-ਵੱਖ ਲੋਕਾਂ ਦੇ ਵੱਲੋਂ ਕੀਤਾ ਜਾ ਰਿਹਾ, ਖਾਸ ਕਰਕੇ ਸੀਨੀਅਰ ਲੀਡਰਸ਼ਿਪ ਦੇ ਵੱਲੋਂ। ਵੈਸੇ ਇਹ ਕੋਈ ਨਵੀਂ ਗੱਲ ਵੀ ਨਹੀਂ, ਜਦੋਂ ਵੀ ਕਿਤੇ ਕੋਈ ਚੋਣ ਹੁੰਦੀ ਹੈ ਇੱਕ ਦੂਜੇ ਦੇ ਖਿਲਾਫ ਗਧਾ, ਖੋਤਾ, ਘੋੜਾ, ਪਤਾ ਨਹੀਂ ਕੀ ਕੀ ਅਪਸ਼ਬਦ ਬੋਲੇ ਜਾਂਦੇ ਆ, ਜਿਹਦੇ ਉੱਤੇ ਹੈਰਾਨੀ ਵੀ ਹੁੰਦੀ ਹੈ ਤੇ ਇਹਨਾਂ ਦੀ ਬੌਧਿਕਤਾ ਦੇ ਉੱਤੇ ਸਵਾਲ ਵੀ ਖੜੇ ਹੁੰਦੇ ਆ। ਇੱਕ ਹੋਰ ਵੱਡੀ ਖਬਰ ਪ੍ਰਾਪਤ ਹੋਈ ਹੈ ਕਿ ਪੰਜਾਬ ਦੇ ਵਿੱਚ ਇਸ ਵਕਤ 22 ਲੱਖ ਬੇਰੁਜ਼ਗਾਰ ਨੌਜਵਾਨ ਆ। ਇਹ ਉਹ ਬੇਰੁਜ਼ਗਾਰ ਨੌਜਵਾਨ ਆ ਜਿਨ੍ਹਾਂ ਨੂੰ ਰੁਜ਼ਗਾਰ ਦੀ ਕੋਈ ਆਸ ਨਹੀਂ। ਹਾਲਾਂਕਿ ਪੰਜਾਬ ਦੇ ਵਿੱਚ ਜੋ ਵਰਤਮਾਨ ਸਰਕਾਰ ਹੈ ਕਾਂਗਰਸ ਦੀ, ਇਹਨੇ ਦਾਅਵਾ ਕੀਤਾ ਕਿ 5 ਲੱਖ ਨੌਜਵਾਨਾਂ ਨੂੰ ਅਸੀਂ ਰੁਜ਼ਗਾਰ ਦਿੱਤਾ, ਪਰ ਨੌਜਵਾਨ ਕਹਿੰਦੇ ਵੀ ਅਸੀਂ ਆ, ਸਾਨੂੰ ਤਾਂ ਮਿਲਿਆ ਨਹੀਂ, ਹੋਰ ਕਿਹਨੂੰ ਮਿਲ ਗਿਆ ਇਹਦੇ ਬਾਬਤ ਦੱਸੋ। ਕਾਂਗਰਸ ਦੀ ਸਰਕਾਰ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਥਾਂ ਥਾਂ ਦੇ ਉੱਤੇ ਰੁਜ਼ਗਾਰ ਮੇਲੇ ਲਾਏ ਤੇ ਅਸੀਂ ਬਹੁਤ ਵੱਡੀ ਗਿਣਤੀ ਦੇ ਵਿੱਚ ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ ਹੈ, ਪਰ ਨੌਜਵਾਨਾਂ ਦਾ ਵੱਡਾ ਹਿੱਸਾ ਇਹ ਗੱਲ ਕਹਿੰਦਾ ਕਿ ਅਸੀਂ PhD ਕਰ ਲਈ, ਅਸੀਂ MMA ਕਰ ਲਈ, ਅਸੀਂ ਇੰਜੀਨੀਅਰਿੰਗ ਕਰ ਲਈ, ਕਿ ਅਸੀਂ 10,000 ਰੁਪਏ ਦੀ ਨੌਕਰੀ ਕਰੀਏ? ਸਾਨੂੰ ਸਾਡੀ ਕਾਬਲੀਅਤ, ਸਾਡੀ ਪੜ੍ਹਾਈ ਲਿਖਾਈ ਦੇ ਮੁਤਾਬਕ, ਵਿੱਦਿਅਕ ਯੋਗਤਾ ਦੇ ਮੁਤਾਬਕ ਜੇਕਰ ਰੁਜ਼ਗਾਰ ਨਹੀਂ ਮਿਲਦਾ ਤਾਂ ਫਿਰ ਇਹ ਤੁਸੀਂ ਨਿਕੰਮੇ ਆ, ਅਸੀਂ ਨਿਕੰਮੇ ਨਹੀਂ ਆ। ਬਹੁਤ ਸਾਰੇ ਵੱਡੀ ਗਿਣਤੀ ਦੇ ਵਿੱਚ, ਲੱਖਾਂ ਦੀ ਗਿਣਤੀ ਦੇ ਵਿੱਚ ਨੌਜਵਾਨ ਇਹੋ ਜਿਹੇ ਆ ਜਿਹੜੇ ਨੌਕਰੀ ਨੂੰ ਤਰਸਦੇ ਤਰਸਦੇ ਆਪਣੀ ਉਮਰ ਹੱਦ ਟੱਪ ਗਏ ਆ, ਉਹਨਾਂ ਨੂੰ ਰੁਜ਼ਗਾਰ ਦੀ ਹੁਣ ਕੋਈ ਆਸ ਵੀ ਨਹੀਂ ਹੈ। ਸੋ ਇਸ ਵਕਤ ਜਦੋਂ ਅਸੀਂ ਕਹਿੰਦੇ ਆ ਕਿ ਸਾਡੀ ਸਰਕਾਰ ਆ ਜਾਵੇ ਅਸੀਂ ਸਮਾਰਟਫੋਨ ਦੇਵਾਂਗੇ, ਕੋਈ ਕਹਿ ਦਿੰਦਾ ਅਸੀਂ ਕੁਝ ਦੇਵਾਂਗੇ, ਕੋਈ ਕਹਿੰਦਾ ਕੁਝ ਦੇ ਦੇਵਾਂਗੇ, ਪਰ ਨੌਜਵਾਨੀ ਹੈ ਜਿਹੜੀ ਉਹ ਚਾਹੁੰਦੀ ਹੈ ਕਿ ਸਾਡੇ ਹੱਥ ਦੇ ਵਿੱਚ ਰੁਜ਼ਗਾਰ ਹੋਵੇ। ਮੋਬਾਈਲ ਅਸੀਂ ਆਪਣੇ ਆਪ ਖਰੀਦਣਾ ਜਾਣਦੇ ਹਾਂ, ਬਾਕੀ ਚੀਜ਼ਾਂ ਵੀ ਅਸੀਂ ਆਪੇ ਲੈ ਲਾਂਗੇ ਜੇਕਰ ਜੇਬ ਦੇ ਵਿੱਚ ਚਾਰ ਛਿੱਲੜ ਹੋਣਗੇ ਤਾਂ। ਜੇ ਹੁਣ ਗੱਲ ਕਰਦੇ ਹਾਂ ਹਰਿੰਦਰ ਸਿੰਘ ਖਾਲਸਾ ਹੋਰਾਂ ਦੀ, ਹਰਿੰਦਰ ਸਿੰਘ ਖਾਲਸਾ ਨੇ ਜਿਹੜੇ ਉਹ ਆਮ ਆਦਮੀ ਪਾਰਟੀ ਦਾ ਝਾੜੂ ਛੱਡ ਕੇ ਤੇ ਹੁਣ ਭਗਵੇਂ ਰੰਗ ਦੇ ਵਿੱਚ ਰੰਗੇ ਗਏ ਆ। ਅਰੁਣ ਜੇਟਲੀ ਹੋਰਾਂ ਦੀ ਹਾਜ਼ਰੀ ਦੇ ਵਿੱਚ ਉਹਨਾਂ ਨੇ ਲੰਘੇ ਕੱਲ ਭਾਜਪਾ ਦੇ ਵਿੱਚ ਦਾਖਲਾ ਲੈ ਲਿਆ। ਹਾਲਾਂਕਿ ਉਹਨਾਂ ਨੇ ਇਹ ਗੱਲ ਕਹੀ ਆ ਕਿ ਮੈਂ ਬਿਨਾਂ ਕਿਸੇ ਸ਼ਰਤ ਤੋਂ ਇਸ ਪਾਰਟੀ ਦੇ ਵਿੱਚ ਆਇਆ, ਪਰ ਇਹ ਗੱਲ ਭੁੱਲਣੀ ਨਹੀਂ ਚਾਹੀਦੀ ਕਿ ਆਮ ਆਦਮੀ ਪਾਰਟੀ ਦੇ 4 ਲੋਕ ਸਭਾ ਦੇ ਮੈਂਬਰ ਪੰਜਾਬ ਤੋਂ ਹੀ ਚੁਣੇ ਗਏ ਸੀ। ਡਾਕਟਰ ਧਰਮਵੀਰ ਗਾਂਧੀ ਪਟਿਆਲੇ ਤੋਂ, ਫਤਿਹਗੜ੍ਹ ਸਾਹਿਬ ਤੋਂ ਹਰਿੰਦਰ ਸਿੰਘ ਖਾਲਸਾ, ਇਹਨਾਂ ਦੋਹਾਂ ਨੂੰ ਪਾਰਟੀ ਵਿਰੋਧੀ ਗਤੀਵਿਧੀਆਂ ਦੇ ਕਰਕੇ ਬਾਹਰ ਕਰ ਦਿੱਤਾ ਗਿਆ ਸੀ, ਮੁਅੱਤਲ ਕਰ ਦਿੱਤਾ ਗਿਆ ਸੀ।
ਡਾਕਟਰ ਧਰਮਵੀਰ ਗਾਂਧੀ ਫੇਰ ਵੀ ਕਾਮਯਾਬ ਰਹੇ ਆ। ਉਹਨਾਂ ਨੇ ਸਮੇਂ-ਸਮੇਂ ਦੇ ਉੱਤੇ ਵੱਖ-ਵੱਖ ਮੁੱਦੇ ਚੁੱਕੇ, ਉਹਨਾਂ ਦੇ ਵੱਲੋਂ ਕਈ ਤਰ੍ਹਾਂ ਦੇ ਪ੍ਰਚਾਰ ਕੀਤੇ ਗਏ, ਆਪਣੇ ਹਲਕੇ ਦੇ ਵਿੱਚ ਵਿਚਰੇ ਆ, ਲੋਕ ਸਭਾ ਦੇ ਵਿੱਚ ਵੀ ਉਹਨਾਂ ਨੇ ਸੋਹਣੀਆਂ ਪੇਸ਼ਕਾਰੀਆਂ ਕੀਤੀਆਂ, ਪਰ ਹਰਿੰਦਰ ਸਿੰਘ ਖਾਲਸਾ ਹੋਰਾਂ ਦੀ ਪ੍ਰਾਪਤੀ ਬਹੁਤ ਘੱਟ ਦੇਖਣ ਨੂੰ ਮਿਲੀ ਹੈ। ਪਿੱਛੇ ਜੇ ਕੁਝ ਕੁ ਮਹੀਨੇ ਪਹਿਲਾਂ ਦੀ ਗੱਲ ਹੈ, ਫਤਿਹਗੜ੍ਹ ਸਾਹਿਬ ਦੇ ਲੋਕ ਹੱਥਾਂ ਦੇ ਵਿੱਚ ਤਖਤੀਆਂ ਲੈ ਕੇ ਦਿੱਲੀ ਦੇ ਵਿੱਚ ਲੋਕ ਸਭਾ ਦੇ ਬਾਹਰ ਪਹੁੰਚ ਗਏ ਸੀਗੇ। ਉਹਨਾਂ ਨੇ ਪਾਰਲੀਮੈਂਟ ਦੇ ਬਾਹਰ ਪ੍ਰਦਰਸ਼ਨ ਕੀਤਾ। ਉਹਨਾਂ ਨੇ ਇਹ ਗੱਲ ਕਹੀ ਕਿ ਸਾਡੇ ਖਾਲਸਾ ਸਾਹਿਬ ਨਾ ਤਾਂ ਸਾਨੂੰ ਆਪਣੇ ਹਲਕੇ 'ਚ ਲੱਭਦੇ ਆ, ਨਾ ਹੀ ਇੱਥੇ ਲੱਭਦੇ ਹੈਗੇ ਕਿੱਥੇ, ਜਿਹੜਾ ਲੱਭ ਕੇ ਲਿਆਊਗਾ 1 ਲੱਖ ਰੁਪਈਏ ਦਾ ਇਨਾਮ ਦੇਵਾਂਗੇ। ਯਾਨੀ ਕਿ ਉਹਨਾਂ ਨੇ ਆਪਣੇ ਤਰੀਕੇ ਦਾ ਸੰਕੇਤਕ ਪ੍ਰਦਰਸ਼ਨ ਇਹ ਕੀਤਾ ਸੀਗਾ। ਸੋ ਖਾਲਸਾ ਸਾਹਿਬ ਉੱਥੇ ਜਦੋਂ ਹੁੰਦੇ ਸੀ ਲੋਕ ਸਭਾ ਦੇ ਵਿੱਚ, ਉਦੋਂ ਵੀ ਉਹਨਾਂ ਦਾ ਪ੍ਰਦਰਸ਼ਨ ਬਹੁਤ ਮਾੜਾ ਰਿਹਾ, ਕਿਉਂਕਿ ਪਿਛਲੇ ਦਿਨੀ ਇੱਕ ਰਿਪੋਰਟ ਜਾਰੀ ਹੋਈ ਹੈ, ਉਹਦੇ ਤਹਿਤ ਪ੍ਰੇਮ ਸਿੰਘ ਚੰਦੂ ਮਾਜਰਾ ਨੇ ਲੋਕ ਸਭਾ ਦੇ ਅੰਦਰ ਬਹਿਸਾਂ ਵਿੱਚ ਸਭ ਤੋਂ ਵੱਧ ਹਿੱਸਾ ਲਿਆ, ਦੂਜੇ ਨੰਬਰ ਦੇ ਉੱਤੇ ਭਗਵੰਤ ਮਾਨ ਹੋਰੀ ਰਹੇ ਆ, ਤੇ ਹੇਠਲੀ ਥਾਂ ਦੇ ਉੱਤੇ ਯਾਨੀ ਕਿ 13 ਦੇ ਵਿੱਚੋਂ 13ਵੇਂ ਨੰਬਰ ਦੇ ਉੱਤੇ ਹਰਿੰਦਰ ਸਿੰਘ ਖਾਲਸਾ 5 ਵਰਿਆਂ ਦੇ ਵਿੱਚ ਸਿਰਫ 2 ਵਾਰ ਬੋਲਿਆ, ਉਹ ਵੀ ਥੋੜਾ ਜਿਹਾ। ਦੂਜੇ ਨੰਬਰ ਦੇ ਉੱਤੇ ਨਿਖੇਧ ਕਾਰਗੁਜ਼ਾਰੀ ਦੇ ਵਿੱਚ ਰਣਜੀਤ ਸਿੰਘ ਬ੍ਰਹਮਪੁਰਾ ਹੋਰਾਂ ਦਾ ਨੰਬਰ ਆਉਂਦਾ, ਜਿਹੜੇ ਬਹੁਤ ਘੱਟ ਬੋਲੇ ਆ, ਉੱਥੇ ਲੋਕਾਂ ਨੇ ਮੁੱਦੇ ਚੁੱਕੇ ਹੀ ਨਹੀਂ, ਜਿਨ੍ਹਾਂ ਨੇ ਸੁੱਚੇ ਮੂੰਹ ਹੀ ਵਾਪਸੀ ਆਪਣੀ ਠੀਕ ਸਮਝੀ ਹੈ, ਕੋਈ ਗੱਲ ਨਹੀਂ ਕੀਤੀ। ਇਸ ਹਾਲਾਤ ਦੇ ਵਿੱਚ ਹਰਿੰਦਰ ਸਿੰਘ ਖਾਲਸਾ ਭਾਜਪਾ ਦੇ ਲਈ ਕਿੰਨੇ ਕੁ ਤਾਰਨਹਾਰ ਬਣਨਗੇ? ਕੀ ਸਿੱਖ ਚਿਹਰੇ ਦੇ ਤੌਰ ਦੇ ਉੱਤੇ ਭਾਜਪਾ ਦਾ ਕੋਈ ਫਾਇਦਾ ਕਰ ਸਕਣਗੇ, ਜਾਂ ਭਾਜਪਾ ਦੇ ਵਿੱਚ ਜਾਣ ਕਰਕੇ ਇਹਨਾਂ ਨੂੰ ਕੋਈ ਰਾਜ ਸਭਾ ਦੀ ਮੈਂਬਰੀ ਮਿਲੂ ਜਾਂ ਚੇਅਰਮੈਨੀ ਮਿਲੂ? ਇਹਦੇ ਵੱਲ ਸਭ ਦਾ ਧਿਆਨ ਟਿਕਿਆ ਰਹਿਣਾ। ਹੁਣ ਜੇ ਗੱਲ ਅਸੀਂ ਕਰਦੇ ਹਾਂ ਵੱਡੇ ਬਾਦਲ ਸਾਹਿਬ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੀ, ਕੱਲ ਪੱਤਰਕਾਰਾਂ ਦੇ ਨਾਲ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਗੱਲਬਾਤ ਕੀਤੀ ਹੈ। ਪੱਤਰਕਾਰਾਂ ਨੇ ਪੁੱਛਿਆ ਕਿ ਤੁਹਾਡੇ ਪਿਤਾ ਜੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੀ ਚੋਣ ਮੈਦਾਨ 'ਚ ਉਤਰ ਰਹੇ ਆ, ਕਿਉਂਕਿ ਪਾਰਟੀ ਨੂੰ ਲੋੜ ਆ, ਤੁਹਾਨੂੰ ਵੱਡਾ ਚਿਹਰਾ ਮਿਲਦਾ ਨਹੀਂ, ਕੀ ਕਹੋਗੇ? ਉਹਨਾਂ ਨੇ ਕਿਹਾ ਵੀ ਇਹ ਸਾਰੀਆਂ ਗੱਲਾਂ ਨਿਰਆਧਾਰ ਹੈ, ਇਹਨਾਂ ਦੇ ਵਿੱਚ ਕੋਈ ਦਮ ਨਹੀਂ, ਇਹ ਅਫਵਾਹਾਂ। ਵੱਡੇ ਬਾਦਲ ਸਾਹਿਬ ਨੇ ਚੋਣ ਰਾਜਨੀਤੀ ਤੋਂ ਸੰਨਿਆਸ ਲੈ ਲਿਆ, ਨਾ ਤਾਂ ਅੱਜ ਤੇ ਨਾ ਭਲਕ ਕਿਸੇ ਵੀ ਕਿਸਮ ਦੀ ਉਹ ਚੋਣ ਦੇ ਵਿੱਚ ਹੁਣ ਹਿੱਸਾ ਨਹੀਂ ਲਿਆ ਕਰਨਗੇ। ਮਤਲਬ ਇਹ ਆ ਕਿ 93 ਸਾਲ ਦੀ ਉਮਰ ਦੇ ਵਿੱਚ ਵੱਡੇ ਬਾਦਲ ਸਾਹਿਬ ਨੇ ਚੋਣ ਰਾਜਨੀਤੀ ਤੋਂ ਕਿਨਾਰਾ ਕਰ ਲਿਆ, ਉਹ ਵੀ ਉਸ ਵਕਤ ਜਿਸ ਵਕਤ ਪਾਰਟੀ ਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਪਰ 93 ਸਾਲ ਦੀ ਉਮਰ ਵੀ ਛੋਟੀ ਨਹੀਂ ਹੁੰਦੀ, ਇਸ ਉਮਰ ਦੇ ਵਿੱਚ ਊਰਜਾ ਸਰਗਰਮੀ ਘਟਣੀ ਕੁਦਰਤੀ ਵੀ ਆ, ਪਰ ਫਿਰ ਵੀ ਬਾਦਲ ਸਾਹਿਬ ਨੇ ਜਿਹੜੇ ਉਹ ਆਪਣੇ ਹਲਕੇ ਦੇ ਵਿੱਚ ਜਾ ਕੇ ਲੋਕਾਂ ਦੇ ਅੰਦਰ ਵਿਚਰ ਰਹੇ ਆ। ਇਹ ਖਬਰਾਂ ਸਮੇਂ-ਸਮੇਂ ਤੇ ਮਿਲਦੀਆਂ। ਇੱਕ ਹੋਰ ਹੈਰਾਨੀ ਵਾਲੀ ਗੱਲ ਹੈ ਜਿਹੜੀ ਉਹ ਹੈ ਕਿ ਜਗਮੀਤ ਸਿੰਘ ਬਰਾੜ ਦੇ ਉੱਤੇ ਆਮ ਆਦਮੀ ਪਾਰਟੀ ਹੁਣ ਡੋਰੇ ਪਾ ਰਹੀ ਹੈ ਤਾਂ ਜੋ ਉਹ ਬਠਿੰਡਾ ਖੇਤਰ ਤੋਂ ਚੋਣ ਲੜ ਸਕਣ। ਇੱਕ ਵੇਲਾ ਸੀ ਜਦੋਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਤੂਤੀ ਬੋਲਦੀ ਸੀ, ਉਦੋਂ ਜਗਮੀਤ ਸਿੰਘ ਬਰਾੜ ਖੁਦ ਚਾਹੁੰਦੇ ਸੀ ਕਿ ਮੈਂ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਜਾ, ਪਰ ਜਿਹੜੇ ਬਹੁਤ ਵੱਡੇ ਚੌਧਰੀ ਬਣੇ ਸੀ ਉਸ ਵਕਤ ਆਮ ਆਦਮੀ ਪਾਰਟੀ ਦੇ ਅੰਦਰ, ਉਹਨਾਂ ਨੇ ਜਗਮੀਤ ਸਿੰਘ ਬਰਾੜ ਤੇ ਕਈ ਹੋਰ ਸਿਰਕੱਢ ਨੇਤਾ ਜਿਹੜੇ ਕਿ ਸਮੇਂ-ਸਮੇਂ ਦੇ ਉੱਤੇ ਕਈ ਅਹੁਦਿਆਂ ਦੇ ਉੱਤੇ ਰਹੇ ਆ, ਉਹਨਾਂ ਦਾ ਪਾਰਟੀ ਦੇ ਅੰਦਰ ਦਾਖਲਾ ਨਹੀਂ ਸੀ ਹੋਣ ਦਿੱਤਾ। ਸ਼ਾਇਦ ਉਹਨਾਂ ਨੂੰ ਇਹ ਲੱਗਦਾ ਸੀ ਕਿ ਅਸੀਂ ਮੁੱਖ ਮੰਤਰੀ ਦੇ ਦਾਅਵੇਦਾਰ ਹਾਂ, ਕਿਤੇ ਜਗਮੀਤ ਸਿੰਘ ਬਰਾੜ ਕੱਲ੍ਹ ਨੂੰ ਕਲੇਸ਼ ਨਾ ਖੜਾ ਕਰ ਦੇਣ। ਉਹ ਆਪਣੇ ਚੰਗੇ ਭਵਿੱਖ ਦੇ ਲਈ ਪਾਰਟੀ ਦਾ ਭਵਿੱਖ ਖਤਮ ਕਰ ਗਏ। ਇਸ ਕਰਕੇ ਜਿਹੜੇ ਬੰਦਿਆਂ ਨੂੰ ਉਦੋਂ ਆਪਾਂ ਦਾਖਲ ਨਹੀਂ ਹੋਣ ਦਿੱਤਾ, ਉਹਨਾਂ ਦੇ ਨਾਲ ਗੱਲਬਾਤ ਇਸ ਵਕਤ ਆਮ ਆਦਮੀ ਪਾਰਟੀ ਖੁਦ ਚਲਾ ਰਹੀ ਹੈ। ਇਹ ਕਨਸੂਆਂ ਪ੍ਰਾਪਤ ਹੋਈਆਂ। ਜਗਮੀਤ ਸਿੰਘ ਬਰਾੜ ਨੂੰ ਇਹ ਗੱਲ ਕਹੀ ਗਈ ਹੈ ਕਿ ਤੁਸੀਂ ਆਓ ਤੇ ਬਠਿੰਡੇ ਤੋਂ ਚੋਣ ਮੈਦਾਨ ਦੇ ਵਿੱਚ ਨਿੱਤਰ ਲਓ।
ਹੁਣ ਜਗਮੀਤ ਬਰਾੜ ਹੋਰੀ ਵੀ ਜਾਣਦੇ ਆ ਕਿ ਜਦੋਂ ਮੈਨੂੰ ਲੋੜ ਸੀ ਉਦੋਂ ਇਹ ਨਹੀਂ ਮੰਨੇ, ਹੁਣ ਇਹਨਾਂ ਨੂੰ ਕੋਈ ਨਹੀਂ ਪੁੱਛਦਾ, ਹੁਣ ਮੇਰੀ ਗੱਲ ਕਰਦੇ ਆ। ਇਸ ਕਰਕੇ ਜਗਮੀਤ ਬਰਾੜ ਹੋਰੀ ਕਾਂਗਰਸ ਦੇ ਵਿੱਚ ਆਪਣੀ ਵਾਪਸੀ ਚਾਹੁੰਦੇ ਆ। ਉਹਨਾਂ ਦੇ ਵੱਲੋਂ ਸੀਨੀਅਰ ਲੀਡਰਸ਼ਿਪ ਆ ਜਿਹੜੀ ਸ਼ੀਲਾ ਦੀਕਸ਼ਤ ਹੋਰਾਂ ਦੇ ਨਾਲ, ਅਹਿਮਦ ਪਟੇਲ ਹੋਰਾਂ ਦੇ ਨਾਲ ਗੱਲਬਾਤ ਚਲਾਈ ਹੋਈ ਹੈ। ਉਹ ਚਾਹੁੰਦੇ ਆ ਕਿ ਪੰਜਾਬ ਦੇ ਕਿਸੇ ਵੀ ਹਿੱਸੇ ਤੋਂ ਕਾਂਗਰਸ ਦੀ ਟਿਕਟ ਮਿਲ ਜਾਵੇ ਤਾਂ ਗੱਲ ਬਹੁਤ ਵਧੀਆ। ਉਹ ਕਾਂਗਰਸ ਦੇ ਵਿੱਚ ਮੁੜ ਵਾਪਸੀ ਚਾਹੁੰਦੇ, ਉਹ ਘਰ ਵਾਪਸੀ ਚਾਹੁੰਦੇ ਆ। ਆਪਾਂ ਜਾਣਦੇ ਆ ਕਿ ਜਗਮੀਤ ਸਿੰਘ ਬਰਾੜ ਨੂੰ ਕਿਸੇ ਵੇਲੇ ਆਵਾਜ਼ੇ ਪੰਜਾਬ ਵੀ ਕਿਹਾ ਜਾਂਦਾ ਰਿਹਾ। ਉਹਨਾਂ ਨੇ ਫਿਰੋਜ਼ਪੁਰ ਹਲਕੇ ਤੋਂ, ਆਪਾਂ ਜਾਣਦੇ ਹਾਂ ਫਰੀਦਕੋਟ ਹਲਕੇ ਤੋਂ, ਆਲੇ ਦੁਆਲੇ ਦੇ ਖੇਤਰਾਂ ਤੋਂ ਬਹੁਤ ਵੱਡੇ ਪੱਧਰ ਦੇ ਉੱਤੇ ਆਪਣਾ ਪ੍ਰਭਾਵ ਛੱਡਿਆ ਸੀ। ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਵੀ ਉਹਨਾਂ ਨੇ ਹਰਾਇਆ ਸੀ ਇੱਕ ਵੇਲੇ, ਪਰ ਫਿਰ ਉਸ ਤੋਂ ਬਾਅਦ ਰਾਜਨੀਤਿਕ ਇਹੋ ਜਿਹਾ ਸਿਸਟਮ ਬਣਿਆ ਜਿਹਦੇ ਵਿੱਚ ਜਗਮੀਤ ਸਿੰਘ ਬਰਾੜ ਫਿੱਟ ਨਹੀਂ ਬੈਠੇ ਤੇ ਉਹਨਾਂ ਨੂੰ ਪਰੇ ਕਰ ਦਿੱਤਾ ਗਿਆ। ਫਿਰ ਜਗਮੀਤ ਬਰਾੜ ਆ ਜਿਹੜੇ ਉਹ ਤ੍ਰਿਣਮੂਲ ਕਾਂਗਰਸ ਨਾਲ ਵੀ ਜੁੜ ਗਏ, ਆਮ ਆਦਮੀ ਪਾਰਟੀ ਦੇ ਵਿੱਚ ਵੀ ਜੁੜਨਾ ਚਾਹੁੰਦੇ ਸੀ। ਉਹ ਹੁਣ ਕਾਂਗਰਸ ਦੇ ਵਿੱਚ ਫਿਰ ਵਾਪਸੀ ਚਾਹੁੰਦੇ ਆ, ਪਰ ਜਿਹੜੀ ਪੰਜਾਬ ਦੀ ਯਾਨੀ ਕਿ ਸੂਬੇ ਦੀ ਲੀਡਰਸ਼ਿਪ ਹੈ ਉਹ ਜਗਮੀਤ ਬਰਾੜ ਨੂੰ ਬਰਦਾਸ਼ਤ ਨਹੀਂ ਕਰ ਰਹੀ, ਉਹ ਨਹੀਂ ਦਾਖਲਾ ਹੋਣ ਦੇ ਰਹੀ। ਨਹੀਂ ਤਾਂ ਜਗਮੀਤ ਬਰਾੜ ਦੀ ਹੁਣ ਤੱਕ ਪੰਜਾਬ ਦੀ ਰਾਜਨੀਤੀ ਦੇ ਵਿੱਚ ਮੁੜ ਵਾਪਸੀ ਹੋ ਜਾਣੀ ਸੀ। ਇਹ ਉਹ ਖਬਰਾਂ ਜਿਹੜੀਆਂ ਅੱਜ ਸਭ ਦਾ ਧਿਆਨ ਖਿੱਚ ਰਹੀਆਂ। ਪਰ ਜੇਕਰ ਅਸੀਂ ਲੁਧਿਆਣੇ ਤੋਂ ਗੱਲ ਕਰੀਏ ਅਕਾਲੀ ਦਲ ਦੀ, ਤਾਂ ਹਾਲੇ ਤੱਕ ਪਾਇਦਾਰ ਵੱਡਾ ਉਮੀਦਵਾਰ ਲੱਭਣ ਦੇ ਵਿੱਚ ਸਮੱਸਿਆ ਆ ਰਹੀ ਹੈ। ਮਹੇਸ਼ਇੰਦਰ ਸਿੰਘ ਗਰੇਵਾਲ ਨੇ ਜਿਹੜੇ ਉਹਨਾਂ ਦੇ ਉੱਤੇ ਜਾਂ ਰਣਜੀਤ ਸਿੰਘ ਢਿੱਲੋਂ ਦੇ ਉੱਤੇ ਜਾਂ ਕਿਹਦੇ ਉੱਤੇ ਹੋਰ ਗੁਣਾ ਪਵੇ ਟਿਕਟ ਦਾ, ਇਹਦੇ ਲਈ ਵਿਚਾਰ ਵਟਾਂਦਰਾ ਕੀਤਾ ਜਾ ਰਿਹਾ। ਪਿਛਲੀ ਵਾਰ ਲੋਕ ਸਭਾ ਦੀ ਚੋਣ ਇੱਥੋਂ ਮਨਪ੍ਰੀਤ ਇਆਲੀ ਹੋਰਾਂ ਨੇ ਲੜੀ ਸੀ ਤੇ ਰਵਨੀਤ ਸਿੰਘ ਬਿੱਟੂ ਨੇ ਉਹਨਾਂ ਨੂੰ ਹਰਾਤਾ ਸੀ, ਆਪਾਂ ਸਾਰੇ ਜਾਣਦੇ ਹਾਂ। ਇਸੇ ਤਰੀਕੇ ਦੇ ਨਾਲ ਹੋਰ ਵੱਖ-ਵੱਖ ਥਾਵਾਂ ਤੋਂ ਇਹ ਪਤਾ ਲੱਗ ਰਿਹਾ ਵੀ ਵੱਡੇ ਪੱਧਰ ਦੇ ਉੱਤੇ ਚੁਣੌਤੀ ਦਾ ਸਾਹਮਣਾ ਕਰਨਾ ਪੈ ਰਿਹਾ ਅਕਾਲੀ ਦਲ ਨੂੰ। ਪਰ ਕਾਂਗਰਸ ਦੇ ਵੱਲੋਂ ਆਪਣੇ 4 ਉਮੀਦਵਾਰ ਤਕਰੀਬਨ ਤਕਰੀਬਨ ਫਾਈਨਲ ਕਰ ਦਿੱਤੇ ਗਏ ਆ। ਰਵਨੀਤ ਬਿੱਟੂ ਲੁਧਿਆਣੇ ਤੋਂ, ਸੁਨੀਲ ਜਾਖੜ ਗੁਰਦਾਸਪੁਰ ਤੋਂ, ਜਲੰਧਰ ਤੋਂ ਚੌਧਰੀ ਸੰਤੋਖ ਸਿੰਘ ਤੇ ਪਟਿਆਲੇ ਤੋਂ ਬੀਬੀ ਪ੍ਰਨੀਤ ਕੌਰ। ਤੇ ਆਪਾਂ ਜਾਣਦੇ ਹਾਂ ਕਿ ਜੇਕਰ ਪ੍ਰਨੀਤ ਕੌਰ ਨੂੰ ਜਿਵੇਂ ਕਿ ਹੁਣ ਖਬਰਾਂ ਆ ਰਹੀਆਂ ਵੀ ਹਾਈ ਕਮਾਨ ਨੇ ਹਰੀ ਝੰਡੀ ਦੇ ਦਿੱਤੀ ਹੈ, ਤਾਂ ਇਹ ਕੈਪਟਨ ਅਮਰਿੰਦਰ ਸਿੰਘ ਦੇ ਉਸ ਸਿਧਾਂਤ ਦੀ ਆਪੇ ਹੀ ਉਲਟ ਰੂਪ ਦੇ ਵਿੱਚ ਗੱਲ ਹੈ ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਇੱਕ ਟੱਬਰ ਇੱਕ ਅਹੁਦਾ। ਜੇਕਰ ਉਹਨਾਂ ਨੇ ਉਸ ਵਕਤ ਇਹ ਗੱਲ ਕਹੀ ਸੀ ਕਿ ਇੱਕ ਟੱਬਰ ਦੇ ਵਿੱਚ ਇੱਕੋ ਅਹੁਦਾ ਰਹਿਣਾ ਚਾਹੀਦਾ, ਤਾਂ ਫਿਰ ਕੈਪਟਨ ਸਾਹਿਬ ਦੀ ਧਰਮ ਪਤਨੀ ਨੂੰ ਟਿਕਟ ਕਿਵੇਂ ਮਿਲ ਸਕਦੀ ਹੈ? ਐਤਕੀ ਸਾਰੀਆਂ ਗੱਲਾਂ ਨੂੰ ਆਪੇ ਹੀ ਉਲੱਦਿਆ ਜਾ ਰਿਹਾ। ਐਤਕੀ ਨਵਜੋਤ ਸਿੰਘ ਸਿੱਧੂ ਦੀ ਧਰਮ ਪਤਨੀ ਨੂੰ ਵੀ ਟਿਕਟ ਮਿਲਣ ਦੀ ਪੂਰੀ ਪੂਰੀ ਸੰਭਾਵਨਾ। ਇਸੇ ਕਰਕੇ ਪ੍ਰਤਾਪ ਸਿੰਘ ਬਾਜਵਾ ਵਾਰ-ਵਾਰ ਗੱਲ ਕਹਿੰਦੇ ਆ ਵੀ ਜਦੋਂ ਗੁਰਦਾਸਪੁਰ ਦੀ ਜ਼ਿਮਨੀ ਚੋਣ ਦੇ ਮੌਕੇ ਮੈਂ ਆਪਣੀ ਪਤਨੀ ਦੇ ਹੱਕ ਦੇ ਵਿੱਚ ਟਿਕਟ ਮੰਗੀ ਚਰਨਜੀਤ ਕੌਰ ਦੇ, ਉਦੋਂ ਮੈਨੂੰ ਕਹਿੰਦੇ ਵੀ ਇਹ ਹੋ ਨਹੀਂ ਸਕਦਾ ਕਿਉਂਕਿ ਇਹ ਤਾਂ ਇੱਕ ਅਹੁਦਾ ਤੇ ਇੱਕ ਟੱਬਰ ਸਿਧਾਂਤ ਦੀ ਉਲੰਘਣਾ, ਤੇ ਹੁਣ ਇਹ ਆਪ ਹੀ ਉਲੰਘਣਾ ਕਰ ਰਹੇ ਆ, ਯਾਨੀ ਕਿ ਆਪੇ ਹੀ ਆਪਾਂ ਨਿਯਮ ਬਣਾਉਣੇ ਤੇ ਆਪੇ ਹੀ ਆਪਾਂ ਰਬੜ ਦੇ ਨਾਲ ਮਿਟਾ ਦੇਣੇ ਆ। ਇਹ ਪਤਾ ਨਹੀਂ ਕਦੋਂ ਤੋਂ ਗੱਲ ਚੱਲੀ ਹੈ ਤੇ ਕਿੱਥੇ ਜਾ ਕੇ ਮੁੱਕਣੀ ਹੈ। ਇਹ ਸੀ ਕੁਝ ਉਹ ਖਬਰਾਂ ਜਿਨ੍ਹਾਂ ਦੇ ਵੱਲ ਅੱਜ ਝਾਤ ਪਾਉਣੀ ਬਣਦੀ ਸੀ। ਕੱਲ੍ਹ ਨੂੰ ਇਸੇ ਵੇਲੇ ਚੋਣ ਚਰਚਾ ਪ੍ਰੋਗਰਾਮ ਲੈ ਕੇ ਮੁੜ ਹਾਜ਼ਰ ਹੋਵਾਂਗੇ। ਤੁਸੀਂ ਲਗਾਤਾਰ ਦੇਖਦੇ ਰਹੋ Ajit WebTV. ਬਹੁਤ ਬਹੁਤ ਮਿਹਰਬਾਨੀ।